ਭਾਈ ਮੋਹਰ ਸਿੰਘ ਦੀਆਂ ਬੇਟੀਆਂ ਦਾ ਜ਼ਿਕਰ ਆਉਂਦਾ, ਛੋਟੀਆਂ ਬੇਟੀਆਂ ਸਤਿਨਾਮ ਕੌਰ ਤੇ ਵਾਹਿਗੁਰੂ ਕੌਰ।
ਹਾਂਜੀ।
ਕਿੱਦਾਂ ਦੀਆਂ ਸੀ? ਥੋੜਾ ਤੁਸੀਂ ਦੱਸੋ ਉਹਦੇ ਬਾਰੇ।
ਸੋਹਣੀ ਸੀ।
ਸੋਹਣੀਆਂ ਸੀ।
ਹਾਂ, ਇੱਕ ਏਡੀ ਕੁ ਸੀ।
ਅੱਛਾ।
ਇੱਕ ਏਡੀ ਕੁ ਸੀ।
ਹੂੰ।
ਤੇ ਇੱਕ ਬਾਹਰ ਨਿਕਲ ਗਈ ਸੀ।
ਅੱਛਾ।
ਉੱਥੋਂ।
ਅੱਛਾ, ਤਿੰਨ ਬੇਟੀਆਂ ਸੀ ਉਦੋਂ?
ਸੀ।
ਤਿੰਨ ਬੇਟੀਆਂ ਸੀ।
ਆਹੋ।
ਤੇ ਉਹ ਤੀਜੀ ਬੇਟੀ ਹੁਣ ਕਿੱਥੇ ਫਿਰ?
ਉਹ ਹੈਗੀ ਆ।
ਅੱਛਾ।
ਉਹ ਹੈਗੀ ਪਰ ਬਾਹਰ ਵਾ ਉਹ ਘਰੇ ਕਿਹੜੇ ਮੁਲਕ ਸੀ? ਪਹਿਲਾਂ ਤੇ ਉਹ ਆਈ ਸੀ ਨਿਊਜ਼ੀਲੈਂਡ।
ਅੱਛਾ।
ਤੇ ਉਦੋਂ ਸਾਨੂੰ ਮਿਲੀ ਇੱਕ ਦੋ ਵਾਰੀ, ਮਹਿਤੇ ਵੀ ਮਿਲੀ।
ਹਾਂ ਹਾਂ।
ਤੇ ਉਹਦਾ ਵਿਆਹ ਕੀਤਾ।
ਹੂੰ।
ਹੁਣ ਗੱਲ ਸੱਚੀ ਕਰਨੀ ਚਾਹੀਦੀ, ਝੂਠ ਦਾ ਕੋਈ ਫਾਇਦਾ ਨਹੀਂ।
ਹਾਂ।
ਉਹ ਵਿਆਹ ਕੀਤਾ ਤੇ ਸਾਰੇ ਆਂਦੀ ਆ, ਭੂਆ ਜੀ ਤੁਸੀਂ ਜਿਹਨੂੰ ਆਖਣਾ ਆਖ ਦਿਓ।
ਹੂੰ।
ਮੈਂ ਕਿਹਾ ਚੰਗਾ। ਮੈਂ
ਵਿਆਹ ਤੁਸੀਂ ਕੀਤਾ ਹੱਥੀਂ ਆਪਣੇ?
ਨਹੀਂ, ਉਹ ਆਪ ਹੀ ਉਹਨਾਂ ਕੀਤਾ, ਪਰ ਗਏ ਸਾਂ ਅਸੀਂ।
ਹਾਂ। ਗਏ ਸੀ ਤੁਸੀਂ?
ਗਏ ਸੀ।
ਹੂੰ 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 ਹੂੰ।
ਭਰਾ ਮੇਰਾ ਗੁਰਦਾਸਪੁਰ ਵਾ ਇੱਕ ਵੱਡਾ। ਚਾਰ ਭਰਾ ਸੀ, ਦੋ ਮਰ ਗਏ, ਦੋ ਹੈਗੇ ਆ।
ਹੂੰ ਹੂੰ
ਇੱਕ ਉਹ ਪਾਣੀਪਤ ਕਰਨਾਲ ਵੱਲ ਨਿਕਲ ਗਿਆ। ਉਦੋਂ ਚਿੱਠੀਆਂ ਚੁੱਠੀਆਂ ਬੜੀਆਂ ਆਉਂਦੀਆਂ ਸੀ ਲੋਕਾਂ ਨੂੰ, ਉਹ ਡਰਦੇ ਉਹ ਚਲੇ ਗਏ।
ਹੂੰ
ਤੇ ਇੱਕ ਗੁਰਦਾਸਪੁਰ ਵਾ।
ਹੂੰ ਹੂੰ।
ਤੇ ਇੱਕ ਦਾ ਟੱਬਰ ਆ ਗੁਰਦਾਸਪੁਰ ਆ, ਪੂਰਾ ਹੋ ਗਿਆ। ਤੇ ਉਹ ਫਿਰ ਕੀਤਾ ਵੀ ਗੱਲ ਹੀ ਭੁੱਲ ਜਾਂਦੀ ਕਰਦੀ ਕਰਦੀ।
ਹਾਂ, ਬੇਟੀ ਦੀ ਜ਼ਿਕਰ ਕਰ ਰਹੇ ਹੋ, ਤੀਜੀ ਬੇਟੀ ਦਾ।
ਹਾਂਜੀ।
ਹੂੰ
ਤੇ ਉਹ ਫਿਰ ਮੈਨੂੰ ਆਂਦੀ ਆ ਵੀ ਤੁਸੀਂ ਕਹਿਣਾ ਜਿਹਨੂੰ ਕਹਿਣਾ ਆਪੇ ਕਹਿਓ, ਮੈਂ ਤਾਂ ਨਹੀਂ ਕਿਸੇ ਵੱਲ ਜਾਣਾ।
ਹੂੰ। ਅੱਛਾ।
ਅੱਛਾ, ਮੈਂ ਫਿਰ ਆ ਕੇ ਆਈ ਗੁਰਦਾਸਪੁਰ ਹੀ ਕੁੜੀਆਂ ਨੂੰ, ਭੈਣਾਂ ਨੂੰ, ਚਲੋ ਜਿਹੜਾ ਜਾ ਸਕਦਾ ਚਲੇ ਜਾਏ।
ਹੂੰ
ਫਿਰ ਉਹ ਭਰਾ ਮੇਰਾ ਆਇਆ।
ਹੂੰ
ਤੇ ਹੋਰ ਨਹੀਂ ਬਾਕੀ ਕੋਈ ਵੀ ਆਇਆ।
ਹੂੰ ਹੂੰ।
ਮੈਂ ਤੇ ਮੇਰਾ ਭਰਾ ਹੀ ਦੋ।
ਹੁਣ ਮਿਲਦੇ ਹੋ? ਬੇਟੀ ਮਿਲਦੀ ਆ ਉਹ?
ਨਾ, ਹੁਣ ਨਹੀਂ ਮਿਲਦੀ।
ਹੁਣ ਨਹੀਂ ਮਿਲਦੀ?
ਨਾ।
ਅੱਛਾ।
ਉਹ ਫਿਰ ਵਿਆਹ ਜਦੋਂ ਹੋਇਆ ਨਾ, ਤੇ ਫਿਰ ਉਹਦੇ ਸਹੁਰੇ ਮੈਂ ਗਈ।
ਹਾਂ। ਅੱਛਾ।
ਇੱਧਰ ਦਸੂਹਾ ਮੁਕੇਰੀਆਂ ਵੱਲ ਸੀ।
ਹੂੰ ਹੂੰ ਹੂੰ
ਉੱਥੇ ਮੈਂ ਗਈ।
ਹੂੰ ਹੂੰ
ਤੇ ਉਹਦੇ ਦਿਨ ਥੋੜ੍ਹੇ ਰਹਿੰਦੇ ਸੀ ਜਾਣ ਦੇ ਬਾਹਰ।
ਹੂੰ ਹੂੰ
ਉਹਨੇ ਜਾਣਾ ਸੀ ਪ੍ਰਾਹੁਣੇ ਨੇ, ਉਹਨੇ ਵੀ ਮੁੰਡੇ ਨੇ ਵੀ ਜਾਣਾ ਸੀ, ਤੇ ਉਹਨੇ ਫਿਰ ਅੱਗੋਂ ਜਾਣਾ ਸੀ ਕੁੜੀ ਨੇ।
ਹੂੰ।
ਉਹ ਆਂਦੀ ਥੋੜ੍ਹੇ ਦਿਨਾਂ ਤੇ ਮੈਂ ਕਿਹਾ, ਮੈਂ ਕੱਪੜੇ ਕੁੱਪੜੇ ਬਣਾਏ, ਮੁੰਡੇ ਦੇ ਬਣਾਏ, ਸੱਸ ਦੇ ਬਣਾਏ, ਜਠਾਣੀ ਦੇ, ਜੇਠ ਦੇ, ਸਾਰਿਆਂ ਦੇ ਮੈਂ ਬਣਾ ਕੇ ਤੇ ਲੈ ਕੇ ਗਈ। ਮੈਂ ਕਿਹਾ ਇਹਨੂੰ ਕਿਹਨੇ ਦੇਣਾ, ਇਹਦੀ ਕਿਹੜੀ ਮਾਂ ਵਾ, ਇਹਦੀ ਕਿਹੜੀ ਮਾਂ ਵਾ, ਹੈਂ।
ਅੱਛਾ। ਹੂੰ ਹੂੰ। ਹਾਂ, ਉਹ ਤਾਂ ਪੂਰੇ ਹੁੰਦੇ।
ਹੁਣ ਅਸੀਂ ਮੈਂ ਬਣਾ ਕੇ ਸੋਹਣੇ ਬੜੇ ਕੱਪੜੇ, ਪ੍ਰਾਹੁਣੇ ਦੀ ਪੱਗ ਲਈ, ਲਾਲ ਬਣਾ ਕੇ ਲੈ ਕੇ ਗਈ।
ਅੱਛਾ।
ਤੇ ਵੇਖ ਕੇ ਨਾ ਤੇ ਗਏ ਸੀ ਬਾਜ਼ਾਰ ਨੂੰ ਕੋ ਲੈਣ, ਤੇ ਆਈ ਤੇ ਆ ਕੇ ਮਿਲੀ, ਜੱਫੀ ਪਾ ਕੇ ਆਂਦੀ ਮੇਰੀ ਭੂਆ ਆ ਗਈ ਆ।
ਹੂੰ ਹੂੰ ਹੂੰ
ਮੈਂ ਕਿਹਾ ਲੈ ਕੱਪੜੇ ਮੈਂ ਇੰਨੇ ਕੁ ਬਣਾਏ ਸੀ ਤੇਰੇ ਲਈ, ਤੇ ਮੈਂ ਕਿਹਾ ਤੈਨੂੰ ਕਿਹਨੇ ਦੇਣੇ ਆ?
ਹੂੰ ਹੂੰ
ਆਂਦੀ ਭੂਆ ਤੂੰ ਤਾਂ ਬੜਾ ਖਰਚ ਕੀਤਾ, ਮੈਂ ਤੇ ਬੜੇ ਸੋਹਣੇ ਕੱਪੜੇ ਲਿਆਂਦੇ ਆ।
ਹੂੰ ਹੂੰ।
ਅੱਛਾ, ਮੈਂ ਰਾਤ ਰਹੀ।
ਬੇਟੀ ਕੋਲ ਰਹੇ ਉੱਥੇ ਤੁਸੀਂ?
ਹਾਂ, ਰਾਤ ਰਹੀ। ਮੈਨੂੰ ਆਂਦੀ ਹੁਣ ਜਾਣ ਨਹੀਂ ਦੇਣਾ ਰਾਤ।
ਅੱਛਾ।
ਮੈਂ ਕਿਹਾ ਅੱਛਾ। ਉਹ ਤਾਂ ਕਰਦੀ ਸੀ ਪਿਆਰ, ਕੀਤਾ ਥੋੜ੍ਹਾ ਚਿਰ ਹੀ।
ਹੂੰ।